ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਇੱਕ ਬੇਜ਼ਬਾਨ ਤੁਹਾਡੇ ਨਾਲ ਧੂਣੀ ਸੇਕ ਰਿਹਾ ਹੈ, ਇਹ ਕਿੱਦਾਂ ਰੋਜ਼ਾਨਾ ਹੀ ਇਦਾਂ ਹੁੰਦਾ ਹੈ?
ਇਹ ਰੋਜ਼ਾਨਾ ਹੀ ਇਦਾਂ ਆਉਂਦਾ ਜੀ। ਇਹਦਾ ਨਾਮ ਬਲਰਾਜ ਹੈ, ਇਹਨੂੰ ਆਨੰਦ ਆ ਰਿਹਾ ਧੂਣੀ ਸੇਕ ਕੇ। ਇਹ ਸਾਡੇ ਉਰੇ ਜਿਹੜੇ ਟੈਕਸੀ ਚਾਲਕ ਨੇ ਜੀ, ਕੋਈ ਨਾ ਕੋਈ ਦੁੱਧ ਲਿਆ ਕੇ ਇਹਨੂੰ ਮਤਲਬ ਇਸ ਤਰ੍ਹਾਂ ਪਿਆਉਂਦਾ ਰਹਿੰਦਾ।
ਹਾਂਜੀ, ਇਹ ਜਦੋਂ ਤੁਸੀਂ ਧੂਣੀ ਬਾਲਦੇ ਹੋ, ਆਪਣੇ ਆਪ ਆ ਜਾਂਦਾ ਇਹ?
ਆਪਣੇ ਆਪ ਆ ਜਾਂਦਾ ਜੀ।
ਠੀਕ ਹੈ, ਤੇ ਆ ਕੇ ਬਹਿ ਜਾਂਦਾ ਹੈ?
ਆ ਕੇ ਬਹਿ ਜਾਂਦਾ, ਧੂਣੀ ਸੇਕਦਾ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ?
ਹਰਚੰਦ ਸਿੰਘ।
ਠੀਕ ਹੈ, Taxi Union ਤੋਂ ਜੀ ਤੁਸੀਂ?
Taxi Union Sunam ਤੋਂ ਜੀ।
ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਇੱਕ ਬੇਜ਼ਬਾਨ ਤੁਹਾਡੇ ਨਾਲ ਧੂਣੀ ਸੇਕ ਰਿਹਾ ਹੈ, ਇਹ ਕਿੱਦਾਂ ਰੋਜ਼ਾਨਾ ਹੀ ਇਦਾਂ ਹੁੰਦਾ ਹੈ?
ਇਹ ਰੋਜ਼ਾਨਾ ਹੀ ਇਦਾਂ ਆਉਂਦਾ ਜੀ। ਇਹਦਾ ਨਾਮ ਬਲਰਾਜ ਹੈ, ਇਹਨੂੰ ਆਨੰਦ ਆ ਰਿਹਾ ਧੂਣੀ ਸੇਕ ਕੇ।
ਅੱਛਾ ਜੀ, ਤੇ ਤੁਸੀਂ ਸੇਵਾ ਵੀ ਕਰਦੇ ਹੋ ਦੁੱਧ ਵਗੈਰਾ ਪਿਲਾਉਣ ਨੂੰ?
ਇਹ ਸਾਡੇ ਉਰੇ ਜਿਹੜੇ ਟੈਕਸੀ ਚਾਲਕ ਨੇ ਜੀ, ਕੋਈ ਨਾ ਕੋਈ ਦੁੱਧ ਲਿਆ ਕੇ ਇਹਨੂੰ ਮਤਲਬ ਇਸ ਤਰ੍ਹਾਂ ਪਿਆਉਂਦਾ ਰਹਿੰਦਾ।
ਹਾਂਜੀ, ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੜਕਦੀ ਠੰਡ ਹੈ, ਹੈਨਾ, ਇਹਨਾਂ ਬੇਜ਼ਬਾਨਾਂ ਦੇ ਤਾਂ ਕੋਈ ਕੱਪੜਾ ਲੀੜਾ ਵੀ ਨਹੀਂ ਹੈਗਾ ਪਾਉਣ ਨੂੰ, ਤੇ ਤੁਸੀਂ ਇੰਨੇ ਵਧੀਆ ਸੇਵਾ ਕਰ ਰਹੇ ਹੋ ਇਸ ਦੀ।
ਇਹ ਤਾਂ ਜੀ ਇਨਸਾਨੀਅਤ ਪਸੰਦ ਬੰਦੇ ਨੇ ਜੀ ਸਾਡੇ ਸਾਰੇ, ਇਸ ਤਰ੍ਹਾਂ ਅਕਸਰ ਇਹ ਕਰਦੇ ਰਹਿੰਦੇ ਨੇ।
ਤੁਹਾਡੇ ਨਾਲ ਵੀ ਫਰੈਂਡਲੀ ਹੋ ਗਿਆ, ਵਧੀਆ ਕੰਫਰਟੇਬਲ ਫੀਲ ਕਰਦਾ ਤੁਹਾਡੇ ਲਈ ਆ ਕੇ?
ਹਾਂਜੀ।
ਇੱਧਰ ਕਬੂਤਰਾਂ ਵਾਸਤੇ ਵੀ ਦਾਣਾ ਪਾਇਆ ਜਾਂਦਾ ਜੀ।
ਇੱਧਰ ਕਬੂਤਰਾਂ ਵਾਸਤੇ ਵੀ ਦਾਣਾ ਪਾਇਆ ਜਾਂਦਾ ਚੋਗਾ।
ਠੀਕ ਹੈ, ਇਹ ਜਦੋਂ ਤੁਸੀਂ ਧੂਣੀ ਬਾਲਦੇ ਹੋ, ਆਪਣੇ ਆਪ ਆ ਜਾਂਦਾ ਇਹ?
ਆਪਣੇ ਆਪ ਆ ਜਾਂਦਾ ਜੀ।
ਠੀਕ ਹੈ, ਤੇ ਆ ਕੇ ਬਹਿ ਜਾਂਦਾ ਹੈ?
ਆ ਕੇ ਬਹਿ ਜਾਂਦਾ, ਧੂਣੀ ਸੇਕਦਾ।
ਠੀਕ ਹੈ।
ਜਦੋਂ ਇਹਦਾ ਪਾਲਾ ਉਤਰ ਜਾਂਦਾ, ਫਿਰ ਇਹ ਇੱਧਰ ਉੱਧਰ ਪਰਾਂ ਜਾਂਦਾ ਜੀ।
ਠੀਕ ਹੈ, ਠੀਕ ਹੈ।